ਲਓ ਜੀ, ਫਾਈਨਲੀ ਆਪਣਾ ਕੱਢ ਦਈਏ ਗਿਫਟ। ਤੇ ਲਓ ਜੀ, ਸੁਪਰ ਸੇਲ ਦੀ ਆਪਾਂ 2 ਸਤੰਬਰ ਦੀ ਵੀਡੀਓ ਲੈਣ ਲੱਗੇ ਆਂ ਤੇ ਇਹਦੇ ਵਿੱਚੋਂ ਆਪਾਂ ਕੱਢਦੇ ਆਂ ਜੀ ਹੁਣੇ। 432 ਕਮੈਂਟ ਨੇ ਤੇ ਜਿਹੜੀਆਂ ਭੈਣਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸ ਦਿੰਨੇ ਆ ਅਸੀਂ ਵੀ ਕੁਝ ਨਹੀਂ ਕਰਨਾ ਹੁੰਦਾ। ਵੀਡੀਓ ਦੇਖਣੀ ਹੈ, ਲਾਈਕ ਕਰਨੀ ਹੈ, ਕਮੈਂਟ ਲਿਖਣੇ ਹੈ ਤੇ ਜੇ ਤੁਹਾਨੂੰ ਸਾਡੇ ਤੇ ਪਿਆਰ ਆ ਜੇ ਤਾਂ ਸ਼ੇਅਰ ਵੀ ਕਰਨੀ ਹੈ। ਤੇ ਫਿਰ ਅਸੀਂ ਇੱਕ ਦਿਨ ਕੋਈ ਵੀ ਰੈਂਡਮਲੀ ਵੀਡੀਓ ਲੈਂਦੇ ਆ ਤੇ ਉਹਦੇ ਵਿੱਚੋਂ ਇੱਕ ਲੱਕੀ ਕਮੈਂਟਰ ਕੱਢਦੇ ਆ ਤੇ ਫ੍ਰੀ ਦਾ ਸੂਟ ਘਰ ਭੇਜਦੇ ਆ। ਠੀਕ ਹੈ ਜੀ। ਲਓ ਜੀ, ਆਪਾਂ ਇਹਨਾਂ ਨੂੰ ਸਾਰਿਆਂ ਨੂੰ ਜਗਾ ਲੈਂਦੇ ਆ। ਤੇ ਸੂਟ ਭਾਵੇਂ ਤੁਹਾਡਾ ਪਿਛਲੇ ਹਫਤੇ ਨਿਕਲਿਆ ਹੋਵੇ ਤੇ ਇਸ ਹਫਤੇ ਦੁਬਾਰਾ ਨਿਕਲਿਆ ਹੋਵੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਦੁਬਾਰਾ ਦੇ ਦਿੰਦੇ ਹਾਂ। ਬਹੁਤ ਸਾਰੀਆਂ ਭੈਣਾਂ ਨੂੰ ਦੋ ਦੋ ਵਾਰੀ ਵੀ ਨਿਕਲ ਚੁੱਕੇ, ਕਿਉਂਕਿ ਜਿਹੜਾ ਬੰਦਾ ਇਸ ਸਕੀਮ ਦੇ ਨਾਲ ਜੁੜਿਆ ਹੋਇਆ ਹੈ ਸਾਡੇ ਨਾਲ, ਉਹਦਾ ਪੂਰਾ ਹੱਕ ਹੈ, ਭਾਵੇਂ ਉਹਦਾ 2 ਹਫ਼ਤੇ ਨਿਕਲੇ ਤੇ ਭਾਵੇਂ 3 ਹਫ਼ਤੇ ਨਿਕਲੇ। ਅਸੀਂ ਤਾਂ ਓਨੈਸਟਲੀ ਇੱਕ ਆਈਡੀ ਚੱਕ ਲੈਣੀ ਹੈ। ਇਸ ਕਰਕੇ ਤੁਸੀਂ ਵੀਡੀਓ ਦੇਖਣੀ ਹੈ, ਲਾਈਕ ਕਰਨਾ ਹੈ, ਕਮੈਂਟ ਲਿਖਣਾ ਹੈ ਤੇ ਕਮੈਂਟ ਰੈਫਰੈਂਸ ਵਿੱਚ ਹੋਣਾ ਚਾਹੀਦਾ ਹੈ। ਐਂ ਨਾ ਹੋਵੇ ਵੀਡੀਓ ਕਿਸੇ ਦੀ ਹੋਰ ਹੋਵੇ ਤੇ ਕਮੈਂਟ ਕੋਈ ਹੋਰ ਹੋਵੇ। ਲਓ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਵਾਹਿਗੁਰੂ ਜੀ ਦੀ ਆਈਡੀ ਤੋਂ ਸਾਡੇ ਕੋਲੇ ਇਹ ਵਾਲਾ ਆਪਾਂ ਤੁਹਾਨੂੰ ਸੂਟ ਦਵਾਂਗੇ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਬਹੁਤ ਹੀ ਖੂਬਸੂਰਤ ਸੂਟ ਤੁਹਾਨੂੰ ਭੇਜਣ ਲੱਗੇ ਹਾਂ ਅਸੀਂ। ਵਿਦਆਊਟ ਦੁਪੱਟਾ ਹੋਊਗਾ। ਤੁਸੀਂ ਸਾਨੂੰ ਕੰਟੈਕਟ ਕਰਨਾ ਹੈ, 50 ਰੁਪਏ ਸ਼ਿਪਿੰਗ ਚਾਰਜਸ ਦੇਣੇ ਹੈ ਤੇ ਐਡਰੈਸ ਭੇਜਣਾ ਹੈ, that's it. ਠੀਕ ਹੈ ਜੀ, ਮੁਬਾਰਕਾਂ ਜੀ ਤੁਹਾਨੂੰ, ਵਾਹਿਗੁਰੂ ਜੀ ਬਹੁਤ ਬਹੁਤ ਮੁਬਾਰਕਾਂ। ਨਾਲੇ ਦੇਖੋ, ਸਾਡੇ ਵੀ ਧੰਨ ਭਾਗ, ਕਹਿੰਦੇ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅੱਜ ਉਹੀ ਗੱਲ ਹੋ ਗਈ, ਠੀਕ ਹੈ। ਸਾਡੀ ਕਿਤੇ ਵਾਹਿਗੁਰੂ ਨੇ ਅਰਦਾਸ ਸੁਣ ਲਈ ਹੋਣੀ ਹੈ ਕਿਤੇ, ਤੇ ਅੱਜ ਤੁਸੀਂ ਦੇਖੋ ਵੀ ਅਸੀਂ ਕੰਮ ਕਰਦੇ ਕਰਦੇ ਵੀ ਸਾਡੇ ਸਾਹਮਣੇ ਉਹ ਸ਼ਬਦ ਆਏ ਨੇ।